ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਮੈਂ ਤੁਹਾਨੂੰ ਉਸ ਜਿਹੜੀ ਕਿ ਦਲਦਲ ਦੇ ਵਿੱਚ ਮੇਰੇ ਭੈਣ ਭਰਾ ਫਸ ਚੁੱਕੇ ਨੇ, ਭੈਣਾਂ ਵੀ ਅੱਜ ਕੱਲ੍ਹ ਬਹੁਤ ਜ਼ਿਆਦਾ ਇਸ ਚੀਜ਼ ਦੇ ਵਿੱਚ ਜਾ ਰਹੀਆਂ ਨੇ, ਜਿਵੇਂ ਕਿ ਸ਼ਰਾਬ ਦਾ ਨਸ਼ਾ, ਚਿੱਟੇ ਦਾ ਨਸ਼ਾ। ਦੇਖੋ, ਨਸ਼ਾ ਕੋਈ ਵੀ ਹੈਗਾ, ਬਹੁਤ ਸਾਰੇ ਤਰ੍ਹਾਂ ਦੇ ਨਸ਼ਾ ਨੇ ਜਿਨ੍ਹਾਂ ਨੂੰ ਆਪਾਂ ਚਾਹ ਕੇ ਵੀ ਖਤਮ ਨਹੀਂ ਕਰ ਸਕਦੇ। ਪਹਿਲਾਂ ਸ਼ੌਂਕ ਸ਼ੌਂਕ ਦੇ ਵਿੱਚ ਲੱਗਦੇ, ਜੇ ਕਿਸੇ ਨੂੰ ਪੁੱਛਿਆ ਨਾ ਵੀ ਤੂੰ ਇਹ ਸ਼ਰਾਬ ਕਿਉਂ ਪੀਤੀ ਹੈ ਜਾਂ ਕੁਝ ਵੀ ਕੋਈ ਨਸ਼ਾ ਕਿਉਂ ਕੀਤਾ, ਤਾਂ ਕਹਿੰਦੇ ਨੇ ਮੈਂ ਨਹੀਂ ਕੀਤਾ, ਮੈਨੂੰ ਕਿਸੇ ਦੋਸਤ ਨੇ ਕਰਵਾਤਾ ਜਾਂ ਕਿਸੇ ਨੇ। ਕੋਈ ਕਿਸੇ ਨੂੰ ਕੁਝ ਨਹੀਂ ਕਰਵਾਉਂਦਾ ਹੈਗਾ, ਜਿੰਨਾ ਚਿਰ ਆਪਣਾ ਖੁਦ ਦਾ ਮਨ ਉਸ ਚੀਜ਼ ਨੂੰ ਕਰਦਾ ਹੈ ਨਾ, ਉਦੋਂ ਕਰਵਾਉਂਦਾ ਹੈ। ਆਪਾਂ ਖੁਦ ਹੀ ਨਸ਼ੇ ਦੀ ਦਲਦਲ ਦੇ ਵਿੱਚ ਫਸਦੇ ਹਾਂ। ਪਹਿਲਾਂ ਆਪਾਂ ਸ਼ੌਂਕ ਦੇ ਵਿੱਚ ਫਸਦੇ ਹਾਂ, ਫਿਰ ਮਜਬੂਰੀ ਹੋ ਜਾਂਦੀ ਹੈ, ਕਿਉਂਕਿ ਫਿਰ ਆਪਣੇ ਅੰਦਰ ਜਿਹੜੇ ਇਹ ਨਸ਼ੇ ਵਾਲੇ ਕੀਟਾਣੂ ਨੇ, ਨਸ਼ੇ ਵਾਲੇ ਜਿਹੜੇ ਇਹ ਪਦਾਰਥ ਹੈ, ਜਿਹਨਾਂ ਕਿ ਆਪਣਾ ਇੱਕ ਵਾਇਰਸ ਹੈ ਇਹ, ਫਿਰ ਜਦੋਂ ਨਾ ਉਹ ਟਾਈਮ ਹੁੰਦਾ ਜਿਸ ਟਾਈਮ ਤੁਸੀਂ ਨੇ ਨਸ਼ਾ ਕੀਤਾ ਹੁੰਦਾ, ਉਸ ਟਾਈਮ ਦੁਬਾਰਾ ਤੋਂ ਐਕਟਿਵ ਹੁੰਦੇ ਨੇ, ਫਿਰ ਹੁੰਦਾ ਵੀ ਹੋਰ ਨਸ਼ਾ ਕਰ। ਇਸ ਤਰੀਕੇ ਨਾਲ ਕਰਦੇ ਕਰਦੇ ਜ਼ਮੀਨਾਂ ਜਾਇਦਾਦਾਂ, ਆਪਦਾ ਸਾਰੀ ਜ਼ਿੰਦਗੀ, ਸਾਰੀ ਕਮਾਈ, ਆਪਣੇ ਪਰਿਵਾਰ ਦੀ ਹੈ ਨਾ ਪਿਆਰ, ਆਪਣੇ ਬੱਚਿਆਂ ਦੀ ਫਿਊਚਰ, ਆਪਣੇ ਮਾਂ-ਬਾਪ ਦਾ ਬੁਢੇਪਾ ਸਾਰਾ ਨਸ਼ਿਆਂ ਦੇ ਵਿੱਚ ਖਾ ਜਾਂਦੇ ਹੋ। ਤਾਂ ਅੱਜ ਆਪਾਂ ਛੋਟਾ ਜਿਹਾ ਉਪਰਾਲਾ ਕੀਤਾ, ਇਸ ਚੀਜ਼ ਨੂੰ ਤੁਸੀਂ ਘਰ ਦੇ ਵਿੱਚ ਹੀ ਬਣਾ ਸਕਦੇ ਹੋ। ਕੋਈ ਇਹ ਮਹਿੰਗੀ ਨਹੀਂ, ਕੋਈ ਤੁਸੀਂ ਕਿਤੋਂ ਬਾਜ਼ਾਰ ਦੇ ਵਿੱਚੋਂ ਇਹ ਨਹੀਂ ਹੈਗਾ ਵੀ ਤੁਸੀਂ ਕੋਈ ਜ਼ਿਆਦਾ ਮਹਿੰਗੀ ਹੈ ਨਾ 100-200 ਰੁਪਏ ਦੀ ਚੀਜ਼ ਲੈ ਕੇ ਆਉਣੀ ਹੈ, ਬਿਲਕੁਲ 10-15 ਰੁਪਏ ਦੀ ਚੀਜ਼ ਹੈ, ਜਿਹਨੂੰ ਕਿ ਜਿਹੜੇ ਵੀਰ ਖੁਦ ਚਾਹੁੰਦੇ ਆ ਹਨਾ ਵੀ ਮੈਂ ਨਸ਼ਾ ਛੱਡਾਂ, ਜਿਹੜੇ ਕਿ ਚਾਹੁੰਦੇ ਆ ਵੀ ਹਾਂ ਸਾਡੇ ਘਰ ਦੇ ਵਿੱਚ ਖੁਸ਼ਹਾਲੀ ਆਵੇ, ਜਾਂ ਮੇਰੀਆਂ ਭੈਣਾਂ ਚਾਹੁੰਦੀਆਂ ਨੇ ਵੀ ਮੇਰਾ ਪਤੀ ਜਾਂ ਮੇਰਾ ਭਰਾ ਸਾਰੇ ਵੀ ਹਨਾ ਇਸ ਦਲਦਲ ਦੇ ਵਿੱਚੋਂ ਦੂਰ ਚਲੇ ਜਾਣ, ਤਾਂ ਉਹਦੇ ਲਈ ਅੱਜ ਮੈਂ ਤੁਹਾਨੂੰ ਹਨਾ ਇੱਕ ਦਵਾਈ ਬਣਾਉਣੀ ਦੱਸੂੰਗੀ। ਉਹਨੂੰ ਪੂਰੇ ਤਰੀਕੇ ਦੇ ਨਾਲ ਵੀਡੀਓ ਨੂੰ ਸਕਿਪ ਨਾ ਕਰਿਓ, ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ, ਕਿਉਂਕਿ ਸਕਿਪ ਕਰ ਦੋਗੇ ਫਿਰ ਤੁਹਾਨੂੰ ਪੂਰੀ ਗੱਲ ਸਮਝ ਨਹੀਂ ਆਉਣੀ ਹੈਗੀ। ਜਿਵੇਂ ਕਿ ਆਪਾਂ ਹੁਣ ਜਾਂਦੇ ਹੋ ਤੁਸੀਂ ਉਹਨਾਂ ਨੂੰ ਨਸ਼ਾ ਕੇਂਦਰਾਂ ਦੇ ਵਿੱਚ ਛੱਡ ਕੇ ਆਉਂਦੇ ਹੋ, ਹੋਰ ਬਹੁਤ ਦਵਾਈਆਂ ਦਵਾਉਂਦੇ ਹੋ ਹਨਾ, ਪਰ ਉਹਦੇ ਨਾਲ ਨਸ਼ਾ ਛੱਡਣ ਦੀ ਜਗ੍ਹਾ ਤੇ ਹੋਰ ਮੈਡੀਸਨਾਂ, ਹੋਰ ਦਵਾਈਆਂ ਲੱਗ ਜਾਂਦੀਆਂ ਨੇ, ਜਿਹਦੇ ਨਾਲ ਕਿ ਨਸ਼ੇ ਦੀ ਦਲਦਲ ਦੇ ਵਿੱਚੋਂ ਨਹੀਂ ਨਿਕਲ ਪਾਉਂਦੇ। ਇਸ ਚੀਜ਼ ਨੂੰ ਤੁਸੀਂ ਕੋਸ਼ਿਸ਼ ਕਰੋਗੇ ਤਾਂ 1 ਮਹੀਨੇ ਵਿੱਚ ਦੇਖਿਓ ਤੁਹਾਡਾ ਹਨਾ ਕਿੰਨਾ ਫਰਕ ਪੈਂਦਾ ਹੈ। ਇੱਥੋਂ ਤੱਕ ਕਿ ਤੁਸੀਂ 100% ਉਸ ਚੀਜ਼ ਤੋਂ ਤੁਹਾਨੂੰ ਇੰਨੀ ਨਫ਼ਰਤ ਹੋ ਜੂਗੀ ਕਿ ਤੁਹਾਡਾ ਖੁਦ ਵੀ ਮਨ ਨਹੀਂ ਕਰੂਗਾ ਵੀ ਹਾਂ ਮੈਂ ਇਸ ਨੂੰ ਪੀਵਾਂ। ਕਿਉਂਕਿ ਜਿਨ੍ਹਾਂ ਦੇ ਘਰ ਦੇ ਵਿੱਚ ਇਹ ਚੀਜ਼ ਆਈ ਹੋਈ ਹੈ ਨਾ, ਉਹਨਾਂ ਦੇ ਮਾਂ-ਬਾਪ ਨੂੰ ਪੁੱਛ ਕੇ ਦੇਖੋ ਵੀ ਇਹ ਕਿੰਨੀ ਗੰਦੀ ਚੀਜ਼ ਹੈ, ਜਿਹੜੀ ਕਿ ਸਾਰੇ ਘਰ ਨੂੰ ਕਹਿੰਦੇ ਗਰੀਬੀ ਦੇ ਦੀਂ ਵਾਹਿਗੁਰੂ ਜੀ, ਨਸ਼ਾ ਨਾ ਦਿਓ। ਸਭ ਤੋਂ ਪਹਿਲਾਂ ਤੁਸੀਂ ਲੈਣਾ ਕੀ, ਉਹ ਮੈਂ ਚੀਜ਼ਾਂ ਤੁਹਾਨੂੰ ਸਾਰੀਆਂ ਦੱਸੂੰਗੀ, ਕਿੰਨੀ ਮਾਤਰਾ ਵਿੱਚ ਲੈਣੀਆਂ ਨੇ, ਸਾਰੀਆਂ ਤੁਹਾਨੂੰ ਪ੍ਰੋਪਰ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸੂੰਗੀ। ਆਪਾਂ ਨੂੰ ਚਾਹੀਦਾ ਕੀ ਹੈਗਾ, ਉਹ ਚੀਜ਼ ਹੈਗੀ ਆਪਣੇ ਘਰਾਂ ਦੇ ਵਿੱਚ ਹੀ ਬਣਨ ਵਾਲੀਆਂ ਨੇ, ਕਿਤੋਂ ਵੀ ਤੁਹਾਨੂੰ ਕਹਿੰਦੇ ਥੋੜੀ ਜਿਹੀ 5-10 ਮਿੰਟ ਦੀ ਤੁਹਾਡੀ ਮਿਹਨਤ ਹੈਗੀ, ਜਿਹੜੀ ਕਿ ਤੁਸੀਂ ਇਸ ਨੂੰ ਘਰੇ ਬਣਾ ਕੇ ਰੱਖ ਲਓ। ਲੰਬੇ ਸਮੇਂ ਤੱਕ ਤੁਸੀਂ ਇਹਨੂੰ ਰੱਖ ਸਕਦੇ ਹੋ, ਸਟੋਰ ਕਰਕੇ ਰੱਖ ਸਕਦੇ ਹੋ, ਕੋਈ ਇਹਦਾ ਸਾਈਡ ਇਫੈਕਟ ਨਹੀਂ ਹੈਗਾ ਕਿਸੇ ਵੀ ਤਰ੍ਹਾਂ ਦਾ, ਚਾਹੇ ਕਿਸੇ ਨੂੰ ਕੋਈ ਵੀ ਇਨਫੈਕਸ਼ਨ ਵਗੈਰਾ ਵਗੈਰਾ ਹੈ, ਸਗੋਂ ਤੁਹਾਨੂੰ ਫਾਇਦਾ ਹੀ ਹੋਵੇਗਾ ਇਸ ਚੀਜ਼ ਦੀ, ਤੁਹਾਨੂੰ ਦਿੱਕਤ ਪ੍ਰੋਬਲਮ ਕੋਈ ਨਹੀਂ ਹੋਊਗੀ। ਤੁਹਾਨੂੰ ਕੋਈ ਵੀ ਕਿੰਨਾ ਵੀ ਕੁਝ ਕਹੀ ਜਾਵੇ ਵੀ ਹਾਂ ਇਹ ਤਾਂ ਇਦਾਂ ਜੀ, ਇਹ ਤਾਂ ਫਲਾਣੀ ਚੀਜ਼ ਹੈ ਜੀ, ਤੁਹਾਨੂੰ ਕੋਈ ਵੀ ਇਸ ਚੀਜ਼ ਦਾ ਸਾਈਡ ਇਫੈਕਟ ਨਹੀਂ। ਤੁਸੀਂ 1 ਮਹੀਨਾ ਵਰਤ ਕੇ ਦੇਖਿਓ, ਫਿਰ ਮੈਨੂੰ ਦੱਸਿਓ। ਹਾਂ, ਇਹ ਤੁਹਾਨੂੰ ਪਵੇਗਾ। ਇਹ ਕੋਈ ਦਵਾਈ ਨਹੀਂ, ਕੋਈ ਇਹਦਾ ਸਾਈਡ ਇਫੈਕਟ ਨਹੀਂ ਹੈਗਾ ਵੀ ਹਾਂ ਤੁਹਾਨੂੰ ਕੋਈ ਸਾਈਡ ਇਫੈਕਟ ਹੋਵੇਗਾ। ਤੁਸੀਂ ਘਰ ਦੇ ਵਿੱਚ ਇਸ ਨੂੰ ਬਣਾ ਸਕਦੇ ਹੋਗੇ। ਉਹਦੇ ਵਾਸਤੇ ਆਪਾਂ ਨੂੰ ਚਾਹੀਦਾ ਕੀ ਹੈ? ਉਹਦੇ ਵਾਸਤੇ ਆਪਾਂ ਨੂੰ ਚਾਹੀਦੀ ਹੈ ਸੁੰਢ। ਦੇਖੋ, ਇਸ ਤਰੀਕੇ ਦੀ ਨਾ ਸੁੰਢ ਹੁੰਦੀ ਹੈਗੀ, ਇੱਕ ਤਾਂ ਸੁੰਢ ਸੁੱਕੀ ਹੋਈ ਹੁੰਦੀ ਹੈ, ਇੱਕ ਪੀਸੀ ਹੋਈ ਸੁੰਢ ਤੁਹਾਨੂੰ ਮਿਲ ਜਾਂਦੀ ਹੈਗੀ। ਇਹ ਅਦਰਕ ਦੀ ਤਰ੍ਹਾਂ ਜਿਵੇਂ ਹਲਦੀ ਹੁੰਦੀ ਹੈ ਨਾ, ਉਦਾਂ ਦੀ ਇਹ ਸੁੰਢ ਹੈਗੀ। ਇਹ ਅਦਰਕ ਵੀ ਨਹੀਂ ਹੈਗਾ, ਹਲਦੀ ਵੀ ਨਹੀਂ ਹੈਗੀ, ਇਹ ਸੁੰਢ ਹੈਗੀ। ਦੇਖੋ, ਇਹ ਨਾ ਵਾਈਟ ਕਲਰ ਦੀ ਇਸ ਤਰੀਕੇ ਦੀ ਹੁੰਦੀ ਹੈ, ਜਿਵੇਂ ਅਦਰਕ ਹੁੰਦਾ ਉਦਾਂ ਦੀ ਹੁੰਦੀ ਹੈ, ਪਰ ਇਹ ਸੁੰਢ ਹੈਗੀ, ਜਿਹੜੀ ਕਿ ਅਸਲੀ ਸੁੰਢ ਹੈਗੀ। ਇਹਦੀ ਖੁਸ਼ਬੂ ਹੈ ਨਾ, ਜੇ ਤੁਸੀਂ ਇੱਕ ਵਾਰੀ ਕੋਲੇ, ਜਿਵੇਂ ਆਪਾਂ ਦੇਖੀਏ, ਜਿਹੜੇ ਭੈਣ ਭਰਾ ਸੁੰਢ ਨੂੰ ਵਰਤਦੇ ਆ ਨਾ, ਜ਼ਿਆਦਾਤਰ ਕਹਿੰਦੇ ਨੇ ਵੀ ਇਹ ਸੁੱਕਿਆ ਹੋਇਆ ਅਦਰਕ ਹੈ, ਵੀ ਉਸ ਨੂੰ ਸੁੰਢ ਕਹਿੰਦੇ ਆ। ਪਰ ਜਿਹੜੀ ਸੁੰਢ ਹੁੰਦੀ ਹੈ ਨਾ, ਉਹ ਅਸਲੀ ਸੁੰਢ ਵੀ ਹੁੰਦੀ ਹੈਗੀ। ਅਕਸਰ ਜਿਹੜੀ ਤੋਂ ਆਪਾਂ ਨੂੰ ਮਾਰਕੀਟ ਦੇ ਵਿੱਚ ਮਿਲਦੀ ਹੈ, ਉਹ ਅਦਰਕ ਹੀ ਸੁਕਾਇਆ ਹੋਇਆ ਹੁੰਦਾ ਹੈਗਾ ਤੇ ਉਹਨੂੰ ਆਪਾਂ ਕਹਿ ਦਿੰਦੇ ਵੀ ਸੁੰਢ ਹੈ, ਪਰ ਉਹ ਇਹ ਸੁੰਢ ਨਹੀਂ ਹੁੰਦੀ, ਇਹ ਅਸਲੀ ਸੁੰਢ ਹੁੰਦੀ ਹੈਗੀ ਹੈ ਨਾ। ਇਹ ਤੁਹਾਨੂੰ ਕਿਸੇ ਵੀ ਵਧੀਆ ਪੰਸਾਰੀ ਤੋਂ ਮਿਲ ਜੂਗੀ ਜਾਂ ਫਿਰ ਕੋਈ ਜਿਵੇਂ ਬੀਜਦੇ ਆ ਨਾ ਜੱਟ ਕਿਸਾਨ ਭਰਾ ਹਨਾ, ਜਿਹੜੀ ਖੇਤੀ ਕਰਦੇ ਆ, ਉੱਥੋਂ ਤੁਹਾਨੂੰ ਇਹ ਮਿਲ ਜੂਗੀ। ਤੇ ਹੁਣ ਆਪਾਂ ਇਹਨੂੰ ਕਰਨਾ ਕੀ ਹੈਗਾ? ਸਭ ਤੋਂ ਪਹਿਲਾਂ ਆਪਾਂ ਨੇ ਸੁੰਢ ਲੈ ਲੈਣੀ ਹੈ। ਸੁੰਢ ਨੂੰ ਆਪਾਂ ਨੇ ਉਬਾਲ ਲੈਣਾ, ਐਡੀ ਕੁ ਇੱਕ ਗੱਠੀ ਮਿਲ ਜੇ। ਜੇ ਤੁਹਾਨੂੰ ਇਹ ਨਹੀਂ ਮਿਲਦੀ, ਕਈ ਵਾਰੀ ਹੋ ਜਾਂਦਾ ਵੀ ਸਾਨੂੰ ਨਹੀਂ ਮਿਲੀ ਇਹ, ਹੈ ਨਾ, ਫਿਰ ਤੁਸੀਂ ਜਿਹੜੀ ਸੁੱਕੀ ਹੁੰਦੀ ਹੈ ਨਾ, ਦੇਖ ਲੈਣਾ ਪਹਿਲਾਂ, ਅਦਰਕ ਨਾ ਹੋਵੇ, ਸੁੰਢ ਹੋਵੇ, ਕਿਉਂਕਿ ਅਦਰਕ ਹੀ ਮਿਲਦਾ ਹੈਗਾ ਮਾਰਕੀਟ ਦੇ ਵਿੱਚੋਂ। ਤਾਂ ਕੋਸ਼ਿਸ਼ ਕਰਨੀ ਕਿ ਤੁਹਾਨੂੰ ਸੁੰਢ ਮਿਲੇ। ਤਾਂ ਉਸ ਸੁੰਢ ਨੂੰ ਲੈ ਕੇ ਤੁਸੀਂ ਨੇ ਕਰਨਾ ਕੀ ਹੈ, ਇੱਕ ਅੱਧਾ ਕੁ ਲੀਟਰ ਪਾਣੀ ਦਾ ਪਾ ਲੈਣਾ ਬਰਤਮਾਨ ਦੇ ਵਿੱਚ, ਕਿਸੇ ਦੇ ਭਾਂਡੇ ਦੇ ਵਿੱਚ ਵੀ, ਸਟੀਲ ਦੇ ਵਿੱਚ ਪਾ ਲਓ, ਪਿੱਤਲ ਦੇ ਵਿੱਚ ਪਾ ਲਓ, ਇਹ ਕੋਈ ਉਹ ਨਹੀਂ ਹੈਗਾ। ਕਈ ਭੈਣ ਭਰਾ ਪੁੱਛਦੇ ਨਾ ਵੀ ਦੀਦੀ ਕਿਹੜੇ ਬਰਤਨ 'ਚ ਪਾਈਏ। ਪਾ ਕੇ ਤੁਸੀਂ ਇੱਕ ਗੱਠੀ ਹੈ ਜਿਹੜੀ, ਇਹਨੂੰ ਉਬਾਲ ਲਓ। ਚੰਗੇ ਤਰੀਕੇ ਨਾਲ ਉਬਾਲ ਲੈਣੀ ਹੈਗੀ। ਜਿਹੜੀ ਇਹ ਕੱਚੀ ਹੈ, ਇਹ ਤਾਂ ਦੇਖੋ ਥੋੜੇ ਜਿਹੇ ਟਾਈਮ ਨਾਲ ਉਬਲ ਜਾਏਗੀ, 5 ਮਿੰਟ ਉਬਾਲ ਕੇ ਵਧੀਆ ਹੋ ਜੂਗੀ। ਜਿਹੜੀ ਸੁੱਕੀ ਹੁੰਦੀ ਹੈ, ਉਹਨੂੰ ਤੁਹਾਨੂੰ 10-15 ਮਿੰਟ ਉਬਾਲਣਾ ਪਵੇਗਾ। ਪੀਸਿਆ ਹੋਇਆ ਪਾਊਡਰ ਨਹੀਂ ਲੈਣਾ, ਗੱਠੀ ਹੀ ਲੈਣੀ ਹੈਗੀ। ਫਿਰ ਇਹਨੂੰ ਕੀ ਕਰਨਾ ਆਪਾਂ ਨੇ? ਇਹਨੂੰ ਆਪਾਂ ਨੇ ਪੀਸਾਂ ਦੇ ਵਿੱਚ ਕੱਟ ਲੈਣਾ। ਚਾਰ ਜਾਂ ਪੰਜ ਪੀਸ ਕੱਟ ਲਓ ਤੁਸੀਂ ਛੋਟੇ ਛੋਟੇ, ਜਿਵੇਂ ਕਿ ਆਪਾਂ ਇੱਕ ਗੋਲੀ ਲੈਣੇ ਹੁੰਦੇ ਹੈਗੇ। ਜਿਹੜੇ ਵੀਰ ਭੈਣ ਭਰਾ ਤਾਂ ਮਤਲਬ ਕਿ ਚਾਹੁੰਦੇ ਵੀ ਹਨਾ ਅਸੀਂ ਹੈਗੀ ਨਸ਼ਾ ਖੁਦ ਛੱਡ ਦਾਂਗੇ, ਉਹ ਤਾਂ ਇਹ ਦਿਨ ਦੇ ਵਿੱਚ ਚਾਰ ਵਾਰੀ ਜਾਂ ਪੰਜ ਵਾਰੀ ਆਪਣੇ ਮੂੰਹ ਦੇ ਵਿੱਚ ਪਾ ਕੇ ਉਹਨੂੰ ਚੂਸ ਲਓ। ਇਹ ਜਿਹੜੇ ਕਿ ਤੁਹਾਡੇ ਅੰਦਰ ਹੈ ਨਾ ਕੀਟਾਣੂ ਪੈਦਾ ਹੋ ਜਾਂਦੇ ਨੇ, ਜਦੋਂ ਕੋਈ ਵੀ ਆਪਾਂ ਜਿਵੇਂ ਚਾਹ ਪੀਂਦੇ ਆਪਾਂ, ਚਾਹ ਦਾ ਵੀ ਇੱਕ ਨਸ਼ਾ ਹੈ ਨਾ, ਜਦੋਂ ਆਪਾਂ ਨੂੰ ਹੁੰਦਾ ਵੀ ਹਾਂ ਸਰੀਰ ਟੁੱਟਣ ਲੱਗ ਜਾਂਦਾ ਜਿਹੜੇ ਚਾਹ ਪੀਂਦੇ, ਫਿਰ ਆਪਾਂ ਨੂੰ ਹੁੰਦਾ ਵੀ ਹਨਾ ਨਾ ਚਾਹ ਪੀਏ, ਜਾਂ ਕੋਈ ਵੀ ਲਤ ਲਾ ਲਓ ਆਪਾਂ ਨੂੰ ਹੁੰਦੀ ਹੈ ਵੀ ਜਿਵੇਂ ਮੈਂ ਸਵੇਰੇ ਉੱਠ ਕੇ ਕਿਧਰੇ ਜਾਣਾ ਜਾਂ ਮੈਂ ਘੁੰਮਣ ਜਾਣਾ ਜਾਂ ਮੈਂ ਸ਼ਾਪਿੰਗ ਕਰਨਾ, ਜਿਵੇਂ ਕਿ ਅੱਜ ਕੱਲ ਮੇਰੀਆਂ ਭੈਣਾਂ ਨੂੰ ਬਹੁਤ ਹਨਾ ਹੋਇਆ ਵੀ ਇਹ ਇੱਕ ਨਾ ਨਸ਼ਾ ਹੀ ਹੈ ਹਰ ਇੱਕ ਚੀਜ਼ ਦਾ। ਜਿਹੜੀ ਚੀਜ਼ ਨੂੰ ਵੀ ਆਪਾਂ ਕਰ ਲਈਏ, ਉਹ ਇੱਕ ਨਸ਼ਾ ਹੀ ਬਣ ਜਾਂਦੀ ਹੈ। ਕਿਉਂਕਿ ਜਿਵੇਂ ਹੁਣ ਤੁਸੀਂ ਦੇਖਿਆ ਵੀ ਕਤਲ ਹੋ ਰਹੇ ਆ ਹਨਾ, ਕਾਮ ਪਿੱਛੇ ਲਾ ਲਓ ਕਿੰਨਾ ਹੋ ਰਿਹਾ ਵੀ ਆਪਣੀ ਵਾਈਫ ਦੇ ਨਾਲ ਨਹੀਂ ਰਹਿਣਾ, ਬਾਹਰ ਰਿਲੇਸ਼ਨ ਕਰਨੇ ਨੇ। ਭੈਣਾਂ ਕਹਿੰਦੀਆਂ ਨੇ ਵੀ ਮੈਂ ਆਪਣੇ ਪਤੀ ਨਾਲ ਨਹੀਂ ਰਹਿਣਾ, ਮੈਂ ਬਾਹਰ ਰਿਲੇਸ਼ਨ ਕਰਨਾ। ਇਹ ਵੀ ਇੱਕ ਨਸ਼ਾ। ਇਹ ਨਸ਼ਾ ਆਪਾਂ ਨੂੰ ਸ਼ਰਾਬ, ਚਿੱਟਾ, ਹੋਰ ਇਦਾਂ ਦੀ ਚੀਜ਼ਾਂ, ਇਹ ਆਪਾਂ ਨੂੰ ਐਂ ਲੱਗਦਾ ਵੀ ਇਹ ਦਿਖਦੀਆਂ ਨੇ ਹਨਾ ਵੀ ਇਹਨੇ ਘਰ ਬਰਬਾਦ ਕਰਤਾ, ਪਰ ਉਹ ਜ਼ਿਆਦਾ ਘਰ ਬਰਬਾਦ ਕਰ ਰਹੇ ਨੇ ਹਨਾ। ਵੀਰਾਂ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਕਿ ਜ਼ਿਆਦਾਤਰ ਘਰ ਟੁੱਟਣ ਦਾ ਕਾਰਨ ਨਸ਼ਾ ਹੀ ਹੈ। ਨਹੀਂ ਤਾਂ ਮੈਂ ਤੁਹਾਨੂੰ ਇਸ ਚੀਜ਼ ਨੂੰ ਬਣਾ ਕੇ ਵੀ ਦਿਖਾਦਾਂ, ਪਰ ਮੇਰੇ ਨਾਲ ਹੈਲਪਰ ਨਹੀਂ ਹੈਗਾ ਕੋਈ, ਇਸ ਲਈ ਹੈ ਨਾ ਮੈਨੂੰ ਥੋੜੀ ਜਿਹੀ ਮੁਸ਼ਕਿਲ ਹੋ ਜਾਂਦੀ ਹੈ। ਤਾਂ ਤੁਸੀਂ ਨੇ ਕੀ ਕਰ ਲੈਣਾ, ਇਹਨੂੰ ਕੱਟ ਲੈਣਾ ਨਾ ਉਬਾਲ ਕੇ, ਤੇ ਜਦੋਂ ਵੀ ਤੁਹਾਨੂੰ ਜਿਵੇਂ ਕਿ ਸਵੇਰੇ, ਦੁਪਹਿਰੇ, ਸ਼ਾਮ ਨੂੰ ਹਨਾ, ਚਾਰ ਪੰਜ ਵਾਰੀ ਇਹਨੂੰ ਛੋਟੀ ਛੋਟੀ ਜਿਹੜੀਆਂ ਆਪਾਂ ਕੱਟਾਂਗੇ, ਉਹਨੂੰ ਆਪਣੇ ਮੂੰਹ ਦੇ ਵਿੱਚ ਰੱਖ ਕੇ ਚੂਸਣਾ ਹੈਗਾ। ਦੂਸਰੀ ਚੀਜ਼ ਆਪਾਂ ਨੇ ਕੀ ਬਣਾਉਣੀ ਹੈ? ਇੱਕ ਨਾ ਰਤਨ ਜੋਤ ਮਿਲਦੀ ਹੈ ਬਾਜ਼ਾਰ ਦੇ ਵਿੱਚੋਂ ਤੁਹਾਨੂੰ 20 ਰੁਪਏ ਦੀ, ਤੁਸੀਂ ਉਹਨੂੰ ਲਿਆਇਓ ਰਤਨ ਜੋਤ ਕਹਿ ਕੇ। ਉਹਨੂੰ ਘਰੇ ਲਿਆ ਕੇ ਤੁਸੀਂ ਨੇ 100 ml ਤੁਸੀਂ ਲੈ ਲਓ ਨਾਰੀਅਲ ਦਾ ਤੇਲ, ਜਿਹਨੂੰ ਆਪਾਂ ਖੋਪੇ ਦਾ ਤੇਲ ਕਹਿ ਦਿੰਦੇ ਆਂਗੇ, ਤੇ 100 ml ਲੈ ਲਿਓ ਤੁਸੀਂ ਆਪਣਾ ਸਰੋਂ ਦਾ ਤੇਲ। ਦੋਨੇ ਤੇਲਾਂ ਨੂੰ ਗਰਮ ਕਰ ਲਿਓ। ਜਿਹੜੀ ਉਹ ਰਤਨ ਜੋਤ ਹੈ, ਇੱਕ ਚੁਟਕੀ, ਜਿਵੇਂ ਚਾਰ ਪੰਜ ਪੱਤੇ ਜਿਹੇ ਉਹਦੇ, ਉਹਦੇ ਵਿੱਚ ਪਾ ਦੇਣੇ ਨੇ। ਚੰਗੇ ਤਰੀਕੇ ਦੇ ਨਾਲ ਉਹਨੂੰ ਨਾ ਥੋੜਾ ਜਿਹਾ ਚਿਰ ਰਿੰਨ ਲੈਣਾ, 2-3 ਕੁ ਮਿੰਟ ਉਹਨੂੰ ਰਿੰਨ ਲੈਣਾ ਹੈਗਾ। ਧਿਆਨ ਨਾਲ ਹਲਕੀ ਅੱਗ ਤੇ ਰਿੰਨਣਾ ਹੈਗਾ, ਇਹ ਨਹੀਂ ਹੈਗਾ ਵੀ ਹਨਾ, ਕਿਉਂਕਿ ਤੇਲ ਨੂੰ ਅੱਗ ਬਹੁਤ ਜਲਦੀ ਲੱਗ ਜਾਂਦੀ ਹੈ, ਤਾਂ ਹਲਕੀ, ਬਿਲਕੁਲ ਹਲਕੀ ਫਲੇਮ ਤੇ ਤੁਸੀਂ ਉਹਨੂੰ ਰਿੰਨਣਾ ਹੈ। ਫਿਰ ਉਹਨੂੰ ਕਿਸੇ ਭਾਂਡੇ ਦੇ ਵਿੱਚ ਪੁਣ ਕੇ ਰੱਖ ਲਓ। ਜਿਹੜੇ ਵੀਰ ਸ਼ਰਾਬ ਪੀਂਦੇ ਆ, ਕੋਈ ਚਿੱਟੇ ਦਾ ਨਸ਼ਾ ਕਰਦੇ, ਦੇਖੋ ਜਦੋਂ ਵੀ ਨਸ਼ਾ ਕਰਨਾ ਤਾਂ ਉਹਨੂੰ ਤੋੜ ਲੱਗਦੀ ਆ। ਜਿਹੜੇ ਉਹਦੇ ਅੰਦਰ ਹਨਾ ਕੀਟਾਣੂ ਨੇ, ਜਿਹੜੇ ਉਹਦੇ ਅੰਦਰ ਵਾਇਰਸ ਹੈਗਾ ਹਨਾ ਇਹ ਨਸ਼ੇ ਵਾਲਾ, ਉਹ ਐਕਟਿਵ ਹੋਣ ਲੱਗ ਜਾਂਦਾ ਹੈਗਾ। ਉਹਨੂੰ ਮਾਰਨ ਵਾਸਤੇ ਜਿਹੜੀ ਇਹ ਸੁੰਡ ਹੈ ਨਾ, ਇਹ ਇੱਕ ਐਂਟੀਬਾਇਓਟਿਕ ਦਾ ਕੰਮ ਕਰੇਗੀ। ਮਤਲਬ ਕਿ ਤੁਸੀਂ ਐਂ ਲਾ ਲਓ ਵੀ ਜਿਵੇਂ ਤੁਸੀਂ ਨਾ ਸੁੰਡੀਆਂ ਨੂੰ ਮਾਰਨ ਵਾਸਤੇ ਸਪਰੇਅ ਛਿੜਕਦੇ ਹੋ ਨਾ, ਇਹ ਉਦਾਂ ਦਾ ਕੰਮ ਕਰੂਗੀ। ਤੁਸੀਂ ਵਰਤ ਕੇ ਦੇਖਿਓ ਇਹਨੂੰ, ਤੁਹਾਨੂੰ 15 ਕੁ ਦਿਨਾਂ 'ਚ ਹੀ ਪਤਾ ਚੱਲ ਜਾਏਗਾ ਹਨਾ ਵੀ ਕਿੰਨਾ ਤੁਹਾਨੂੰ ਫਰਕ ਪੈਂਦਾ ਹੈਗਾ ਇਸ ਚੀਜ਼ ਦਾ। ਤੇ ਉਸ ਤੋਂ ਬਾਅਦ ਤੁਸੀਂ ਜਿਹੜਾ ਉਹ ਤੇਲ ਹੋਊਗਾ, ਉਹਨੂੰ ਪੈਰਾਂ ਦੀਆਂ ਤਲੀਆਂ ਤੇ, ਤੇ ਆਪਣੇ ਸਿਰ ਤੇ, ਤੇ ਆਪਣੇ ਹੱਥਾਂ ਤੇ, ਸਿਰ ਦੀਆਂ ਤੇ ਨਾ ਪੁੜਪੜੀਆਂ ਹੋ ਗਈਆਂ, ਆਪਣੇ ਮੱਥਾ ਹੋ ਗਿਆ ਨਾ, ਇਸ ਤਰੀਕੇ ਤੇ। ਉਹਦੇ ਨਾਲ ਕੀ ਹੋਊਗਾ, ਜਿਹੜੀ ਤੁਹਾਨੂੰ ਅੱਚ ਵੀ ਲੱਗੂਗੀ, ਜਿਹੜੀ ਤੁਹਾਨੂੰ ਇਹ ਹੋਊਗਾ ਵੀ ਮੈਂ ਜਾ ਕੇ ਨਸ਼ਾ ਕਰਾਂ ਨਾ, ਉਹ ਚੀਜ਼ ਨੂੰ ਬਹੁਤ ਜ਼ਿਆਦਾ ਰਾਹਤ ਮਿਲੂਗੀ। ਤੇ ਦੇਖੋ, ਇਹ ਜ਼ਿਆਦਾਤਰ ਮੇਰੀਆਂ ਭੈਣਾਂ ਦੇ ਹੱਥ 'ਚ ਹੈ ਹਨਾ, ਮੇਰੀਆਂ ਭੈਣਾਂ ਨੂੰ ਕਰਨਾ ਪਵੇਗਾ, ਕਿਉਂਕਿ ਦੇਖੋ, ਕਿਸੇ ਨੂੰ ਵੀ ਆਪਣੇ ਘਰ ਦੇ ਵਿੱਚ ਨਸ਼ਾ ਕਰਦਾ ਹੈ ਨਾ, ਉਹਦੀ ਮਦਦ ਕਰਨੀ ਆਪਣਾ ਫਰਜ਼ ਬਣਦਾ ਹੈ ਨਾ, ਕਿਉਂਕਿ ਤੁਹਾਡਾ ਜੀਵਨ ਸਾਥੀ ਹੈਗਾ ਉਹ, ਠੀਕ ਹੈ, ਉਹ ਕਿਸੇ ਕਰਮਾਂ ਕਰਕੇ ਲੱਗ ਗਿਆ, ਕਿਸੇ ਦਾ ਜੀ ਨਹੀਂ ਕਰਦਾ ਹੁੰਦਾ ਆਪਦਾ ਘਰ ਬਰਬਾਦ ਕਰਨ ਨੂੰ, ਪਰ ਆਪਾਂ ਅਗਰ ਪਿਆਰ ਦੇ ਨਾਲ, ਆਪਾਂ ਪਤਾ ਕੀ ਕਰਦੇ ਹਾਂ, ਆਪਾਂ ਨਾ ਲੜਾਈ ਦੇ ਨਾਲ ਚਾਹੁੰਦੇ ਹਾਂ ਵੀ ਹਾਂ ਪਤਾ ਨਹੀਂ ਉਹ ਨਸ਼ਾ ਛੱਡ ਦੂਗਾ ਨਾ, ਕਿਉਂਕਿ ਗੁੱਸੇ ਦੇ ਵਿੱਚ ਇਨਸਾਨ ਹੋਰ ਜ਼ਿਆਦਾ ਲੱਗਦਾ ਨਸ਼ੇ ਵੱਲ। ਪਿਆਰ ਦੇ ਨਾਲ ਆਪਾਂ ਨਸ਼ੇ ਤੋਂ ਛੁਡਾ ਸਕਦੇ ਹਾਂ। ਦੇਖੋ, ਇਹ ਨਹੀਂ ਹੈਗਾ ਵੀ ਕਹਿਣਗੇ ਵੀ ਹਾਂ ਊਈਂ ਮਾਰੀਆਂ। ਦੇਖੋ, ਇਹ ਸਾਡੀਆਂ ਖੁਦ ਦੀਆਂ ਹੱਡ ਬੀਤੀਆਂ ਨੇਗੀਆਂ। ਜਿੰਨਾ ਤੁਸੀਂ ਪਿਆਰ ਨਾਲ ਇਨਸਾਨ ਨੂੰ ਸਮਝਾਓਗੇ ਨਾ, ਓਨਾ ਹੀ ਉਹ ਸਮਝੇਗਾ। ਠੀਕ ਹੈ, ਸਮਾਂ ਲੱਗ ਜਾਂਦਾ ਥੋੜਾ ਥੋੜਾ, ਪਰ ਤੁਸੀਂ ਅਗਰ ਉਹਦੀ ਕੇਅਰ ਕਰੋਗੇ, ਉਹਨੂੰ ਪਿਆਰ ਕਰੋਗੇ, ਖਾਣਾ ਪੀਣਾ ਉਹਦਾ ਸਹੀ ਟਾਈਮ ਤੇ ਉਹਨੂੰ ਦਿਓਗੇ, ਤਾਂ ਉਹ ਜ਼ਰੂਰ ਇਸ ਚੀਜ਼ ਤੋਂ ਹਟ ਜਾਏਗਾ। ਅਗਰ ਆਪਾਂ ਪਹਿਲਾਂ ਹੀ ਹਨਾ ਆ ਗਏ ਦੋ ਪੈਗ ਲਾ ਕੇ ਕੋਈ ਹਨਾ, ਵੇ ਤੂੰ ਮਰ ਗਿਆ, ਵੇ ਤੂੰ ਫਲਾਣਾ, ਵੇ ਤੂੰ ਮਰ ਜਿੱਧਰ ਮਰਦਾ, ਆ ਗਿਆ ਮੂਤ ਪੀ ਕੇ, ਇਦਾਂ ਦੀਆਂ ਹਨਾ ਆਪਾਂ ਗੱਲਾਂ ਜ਼ਿਆਦਾ ਕਰ ਦਿਆਂਗੇ, ਤਾਂ ਉਹਦੇ ਨਾਲ ਉਹ ਇਨਸਾਨ ਪਹਿਲਾਂ ਹੀ ਇਸ ਚੀਜ਼ ਦਲਦਲ ਦੇ ਵਿੱਚ ਫਸਿਆ ਹੋਇਆ ਤੇ ਤੁਹਾਡੇ ਇਸ ਵਰਤਾਅ ਨਾਲ ਉਹ ਹੋਰ ਉਸ ਚੀਜ਼ ਦੇ ਵਿੱਚ ਫਸੂਗਾ। ਤਾਂ ਪਲੀਜ਼ ਥੋੜਾ ਜਿਹਾ ਆਪਣੇ ਘਰ ਦੇ ਮਾਹੌਲ ਨੂੰ ਚੇਂਜ ਕਰੋ ਤਾਂ ਕਿ ਉਸ ਨੂੰ ਵੀ ਅਹਿਸਾਸ ਹੋਵੇ। ਤੇ ਕਰਨਾ ਕੀ, ਦੇਖੋ ਮੈਂ ਦੱਸਤਾ ਤੁਹਾਨੂੰ ਪਹਿਲਾਂ, ਇਹ ਚੀਜ਼ ਨੂੰ ਤੁਸੀਂ ਨੇ ਮੂੰਹ ਦੇ ਵਿੱਚ ਰੱਖਣਾ, ਚੂਸਣਾ, ਜਿਵੇਂ ਆਪਾਂ ਟੌਫੀ ਚੂਸਦੇ ਹਾਂ, ਤੇ ਉਸ ਚੀਜ਼ ਨੂੰ ਰਤਨ ਜੋਤ ਪਾ ਕੇ ਤੇਲ ਦੇ ਵਿੱਚ ਉਹਨੂੰ ਤੁਸੀਂ ਨੇ ਮਾਲਿਸ਼ ਕਰਨੀ ਹੈ ਮੱਥੇ ਤੇ, ਹੱਥਾਂ ਤੇ, ਤੇ ਪੈਰਾਂ ਦੀਆਂ ਤਲੀਆਂ ਦੇ ਨੀਚੇ। ਇਹ ਦਿਨ ਦੇ ਵਿੱਚ ਤੁਸੀਂ ਤਿੰਨ ਵਾਰ, ਚਾਰ ਵਾਰ ਕਰ ਲਓ। ਸ਼ਾਮ ਨੂੰ 5 ਕੁ ਵਜੇ ਜ਼ਰੂਰ ਕਰਨਾ, ਕਿਉਂਕਿ ਜਦੋਂ ਸ਼ਾਮ ਨੂੰ 5 ਕੁ ਵੱਜਦੇ ਨੇ ਨਾ, ਉਸ ਟਾਈਮ ਜਿਹੜੇ ਵਾਇਰਸ ਹੈ, ਇਹ ਕੀਟਾਣੂ ਨੇ ਜਿਹੜੇ ਅੰਦਰ ਆਪਣੇ ਹਨਾ, ਇਹ ਐਕਟਿਵ ਹੁੰਦੇ ਨੇ ਤੇ ਹੁੰਦਾ ਵੀ ਮੈਂ ਨਸ਼ਾ ਕਰਾਂ। ਉਸ ਟਾਈਮ ਤੁਸੀਂ ਨਾ ਥੋੜਾ ਜਿਹਾ ਪਿਆਰ ਨਾਲ, ਕੇਅਰ ਨਾਲ ਨਾ ਇਸ ਚੀਜ਼ ਨੂੰ ਕਰਨਾ, ਤਾਂ ਦੇਖਿਓ ਕਿੰਨਾ ਫਰਕ ਪਵੇਗਾ। ਤੇ ਤੀਸਰੀ ਚੀਜ਼ ਤੁਸੀਂ ਕੀ ਕਰਨੀ ਹੈ, ਤੁਸੀਂ ਨੇ ਨਾ 300 ਗ੍ਰਾਮ ਜਾਂ 400 ਗ੍ਰਾਮ ਨਾ ਸੌਂਫ ਲੈ ਆਉਣੀ ਹੈਗੀ, ਜਿਹੜੀ ਆਪਣੀ ਵਧੀਆ ਸੌਂਫ ਹੁੰਦੀ ਹੈ, ਕੈਮੀਕਲ ਵਾਲੀ ਨਾ ਹੋਵੇ, ਧਿਆਨ ਨਾਲ ਰੱਖਣਾ ਇਹ ਗੱਲ ਦਾ। ਸੌਂਫ ਲੈ ਆਉਣੀ ਹੈ, ਉਹਦੇ ਵਿੱਚ 100 ਗ੍ਰਾਮ ਅਜਵਾਇਣ ਪਾ ਲੈਣੀ ਹੈ।
ਇੱਕ ਤੁਸੀਂ ਉਹਨਾਂ ਨੂੰ ਸ਼ਾਮ ਨੂੰ ਭਿਉਂ ਕੇ ਰੱਖ ਦੇਣਾ ਹੈ ਘੱਟੋ ਘੱਟ ਅੱਧੇ ਕੁ ਲੀਟਰ ਪਾਣੀ ਦੇ ਵਿੱਚ। ਸੌਂਫ ਨੂੰ ਤੇ ਅਜਵਾਇਣ ਨੂੰ ਭਿਉਂ ਕੇ ਰੱਖ ਦੇਣਾ। ਸਵੇਰੇ ਉਹਨੂੰ ਕਿਸੇ ਵੀ ਮਿਕਸੀ ਵਗੈਰਾ ਦੇ ਵਿੱਚ ਪਾ ਕੇ, ਜਿਵੇਂ ਸ਼ਾਮ ਨੂੰ ਭਿਉਂ ਕੇ ਰੱਖਤੇ ਤੁਸੀਂ, ਸਵੇਰੇ ਮਿਕਸੀ ਦੇ ਵਿੱਚ ਪਾ ਕੇ ਚੰਗੇ ਤਰੀਕੇ ਦੇ ਨਾਲ ਉਹਦਾ ਪੇਸਟ ਬਣਾ ਲੈਣਾ। ਪੇਸਟ ਬਣਾ ਕੇ ਫਿਰ ਨਾ ਜਿਹੜਾ ਉਹ ਪਾਣੀ ਆ ਉਹ ਤੁਸੀਂ ਕੱਢਣਾ ਨਹੀਂ, ਜਿਹੜੇ ਮੈਂ ਪਹਿਲਾਂ ਭਿਉਣ ਨੂੰ ਰੱਖਿਆ ਕਿਹਾ ਵੀ ਭਿਉਂ ਦਿਓ, ਉਹ ਪਾਣੀ ਨੂੰ ਤੁਸੀਂ ਸਾਈਡ ਤੇ ਰੱਖ ਲੈਣਾ। ਜਿਹੜੀ ਸੌਂਫ ਤੇ ਅਜਵਾਇਣ ਆ ਉਹਨੂੰ ਪੀਸ ਲੈਣਾ। ਪੀਸ ਕੇ ਚੰਗੇ ਤਰੀਕੇ ਦੇ ਨਾਲ ਜਿਹੜਾ ਉਹ ਪਾਣੀ ਹੈ ਫਿਰ ਵਿੱਚ ਮਿਕਸ ਕਰ ਦੇਣਾ। ਮਿਕਸ ਕਰਕੇ ਫਿਰ ਚੰਗੇ ਤਰੀਕੇ ਦੇ ਨਾਲ ਉਹਨੂੰ ਨਾ ਕਿਸੇ ਵੀ ਚਾਹ ਪੋਣੀ ਵਗੈਰਾ ਦੇ ਵਿੱਚ ਪਾ ਕੇ ਆਪਾਂ ਨਾ ਨਿਚੋੜ ਲੈਣਾ, ਚਾਹੇ ਕਿਸੇ ਚੁੰਨੀ 'ਚ ਪਾ ਕੇ ਨਿਚੋੜ ਲਓ, ਚਾਹੇ ਕਿਸੇ ਕਾਟਨ ਦੇ ਕੱਪੜੇ 'ਚ ਪਾ ਕੇ ਨਿਚੋੜ ਲਓ। ਜਿਹੜਾ ਉਹਦਾ ਰਸ ਹੈ ਨਾ ਸੌਂਫ ਦਾ, ਅਜਵਾਇਣ ਦਾ ਤੇ ਉਹ ਪਾਣੀ ਸਾਰਾ ਆਪਾਂ ਨੇ ਇੱਕ ਬੋਟਲ ਦੇ ਵਿੱਚ ਭਰ ਲਓ, ਇੱਕ ਬੋਤਲ 'ਚ ਪਾ ਲਓ, ਕਿਸੇ ਭਾਂਡੇ 'ਚ ਪਾ ਕੇ ਰੱਖ ਲਓ ਤੁਸੀਂ ਨਾ ਢੱਕਣ ਵਾਲੇ 'ਚ। ਜਿਹੜੇ ਭਰਾ ਘਰੇ ਸ਼ਰਾਬ ਪੀਂਦੇ ਆ ਜਾਂ ਸ਼ਰਾਬ ਛੱਡਣਾ ਚਾਹੁੰਦੇ ਆ, ਜਿਨ੍ਹਾਂ ਨੂੰ ਭੈਣਾਂ ਨੂੰ ਹੁੰਦਾ ਵੀ ਅਸੀਂ ਚੋਰੀਓਂ ਦੇਣਾ ਆਪਣੇ ਪਤੀ ਨੂੰ ਹਨਾ ਵੀ ਹਟ ਜਾਣ ਉਹ, ਦੇਖੋ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ, ਡਰਨ ਦੀ ਲੋੜ ਨਹੀਂ ਹੈਗੀ। ਤੁਸੀਂ ਕਰਨਾ ਕੀ ਹੈ, ਜਿਹੜੀਆਂ ਭੈਣਾਂ ਤਾਂ ਚਾਹੁੰਦੀਆਂ ਨੇ ਵੀ ਹਾਂ ਅਸੀਂ ਆਪਣੇ ਪਤੀ ਨੂੰ ਵੈਸੇ ਦੇਣਾ, ਤਾਂ ਤੁਸੀਂ ਉਹਨੂੰ ਹਨਾ ਜਿਵੇਂ ਕੋਈ ਨਿੰਬੂ ਪਾਣੀ ਬਣਾਉਣੇ ਹੋ ਜਾਂ ਕੋਈ ਕੁਝ ਵੀ ਬਣਾਉਣੇ ਹੋ, ਉਹਦੇ ਵਿੱਚ ਪਾ ਕੇ ਇੱਕ ਚਮਚ, ਸਿਰਫ ਇੱਕ ਚਮਚ ਇਸ ਚੀਜ਼ ਦਾ ਤੁਸੀਂ ਉਹਦੇ ਵਿੱਚ ਪਾਉਣਾ। ਨਹੀਂ ਤੁਸੀਂ ਇਦਾਂ ਵੀ ਦੇ ਸਕਦੇ ਤਾਂ ਤੁਸੀਂ ਜਿਹੜੀ ਸ਼ਰਾਬ ਦੀ ਬੋਤਲ ਹੁੰਦੀ ਆ ਨਾ ਉਹਦੇ ਵਿੱਚ ਇੱਕ ਚਮਚ ਜਾਂ ਦੋ ਚਮਚ ਉਹਦੇ ਵਿੱਚ ਪਾ ਦਿਓ। ਇਸ ਦੇ ਜਿਹੜਾ ਰਸ ਆਪਾਂ ਨੇ ਕੱਢਿਆ ਹੈ ਇਹਨੂੰ ਬੋਤਲ ਦੇ ਵਿੱਚ ਅਲੱਗ ਪਾ ਕੇ ਰੱਖ ਲਓ, 2 ਚਮਚ ਬਸ ਉਹਦੇ ਵਿੱਚ ਪਾ ਦਿਓ। ਅਗਰ ਵੀਰ ਜਾਂ ਆਪਣੇ ਆਪ ਛੱਡਣਾ ਚਾਹੁੰਦੇ ਆ ਤਾਂ 2 ਚਮਚ ਇਹਦੇ ਸਵੇਰੇ, 2 ਚਮਚ ਸ਼ਾਮ ਨੂੰ, ਇਦਾਂ ਹੀ ਬੋਤਲ ਦੇ ਵਿੱਚੋਂ ਪਾ ਕੇ ਤੁਸੀਂ ਨੇ ਬਸ 2 ਚਮਚ ਸਵੇਰੇ, 2 ਚਮਚ ਸ਼ਾਮ ਨੂੰ ਇਸ ਚੀਜ਼ ਦੇ ਲੈਣੇ ਸ਼ੁਰੂ ਕਰ ਦਿਓ। ਤਾਂ 1 ਮਹੀਨੇ ਵਿੱਚ ਦੇਖਿਓ ਤੁਹਾਨੂੰ ਨਾ ਸ਼ਰਾਬ ਨੂੰ ਝਾਕਣ ਨੂੰ ਜੀ ਵੀ ਨਹੀਂ ਕਰਨਾ ਵੀ ਅਸੀਂ ਸ਼ਰਾਬ ਪੀਏ। ਜਿਵੇਂ ਕਿ ਹੁਣ ਕਿੰਨੂ ਆ ਰਹੇ ਨੇ, ਸੰਤਰੇ ਆ ਰਹੇ ਆ, ਮੌਸਮੀ ਆ ਰਹੀ ਹੈ ਨਾ, ਇਸ ਦਾ ਇੱਕ ਗਲਾਸ ਜੂਸ ਦਾ ਤੁਸੀਂ ਰੋਜ਼ ਪੀਣ ਲੱਗ ਜਾਓ। ਕਈ ਭੈਣ ਭਰਾ ਮੈਨੂੰ ਪਤਾ ਕੀ ਕਹਿਣਗੇ, ਹੁਣ ਕਮੈਂਟ ਕਰਨਗੇ ਕਿ ਦੀਦੀ ਵੀ ਸੰਤਰਾ ਹੁੰਦਾ ਹੈ ਨਾ, ਸ਼ਰਾਬ ਬਣਦੀ ਹੈ ਉਹ ਤੋਂ, ਤੇ ਉਹਦੇ ਵਿੱਚ ਪੈਂਦਾ ਗਾ ਹਨਾ, ਤੇ ਸੌਂਫ ਵੀ ਪੈਂਦੀ ਆ, ਇਹ ਜਮੈਣ ਵੀ ਪੈਂਦੀ, ਵੀ ਇਦਾਂ ਦੀ ਚੀਜ਼ਾਂ। ਪਰ ਇੱਕ ਨਾ ਵਾਰ ਕਿਸੇ ਨੇ ਇਦਾਂ ਹੀ ਸਵਾਲ ਕਰਤਾ, ਕਹਿੰਦੇ ਵੀ ਦੇਖੋ ਨਾਲ ਤਾਂ ਕਹਿੰਦੇ ਵੀ ਸ਼ਰਾਬ ਪੀਵੋ ਨਾ, ਵੀ ਨਾਲ ਕਹਿੰਦੇ ਵੀ ਗੁੜ ਖਾ ਲਓ, ਪਾਣੀ ਪੀ ਲਓ ਤੇ ਗੰਨੇ ਚੂਪ ਲਓ, ਵੀ ਇਹ ਵੀ ਤਾਂ ਉਹਨਾਂ ਤੋਂ ਹੀ ਬਣਦੀ ਆ ਸ਼ਰਾਬ ਵੀ ਤਾਂ ਨਾ। ਪਰ ਕਿ ਫਿਰ ਉਹਨੂੰ ਕਿਸੇ ਮਹਾਂਪੁਰਸ਼ਾਂ ਨੇ ਦੱਸਿਆ ਨਾ, ਕਹਿੰਦੇ ਵੀ ਇੱਕ ਮਿੱਟੀ ਆ, ਮਿੱਟੀ ਨੂੰ ਮੈਂ ਚੱਕ ਕੇ ਤੇਰੇ ਮਾਰਾਂ, ਤੇਰੇ ਸੱਟ ਲੱਗੂਗੀ? ਨਹੀਂ ਲੱਗੂਗੀ ਨਾ। ਉਸੇ ਮਿੱਟੀ ਦੇ ਵਿੱਚ ਮੈਂ ਪਾਣੀ ਪਾ ਲਾਂ, ਮਾਰ ਕੇ ਉਹਨੂੰ ਗੁੰਨ ਲਾਂ, ਗੁੰਨ ਕੇ ਫਿਰ ਉਹਨੂੰ ਅੱਗ ਤੇ ਪਕਾ ਲਾਂ, ਜਦੋਂ ਮੈਂ ਫਿਰ ਉਹਦੀ ਇੱਟ ਬਣ ਜੂਗੀ, ਉਹ ਇੱਟ ਮੈਂ ਤੇਰੇ ਮਾਰਾਂ, ਤੇਰੇ ਸੱਟ ਲੱਗੂਗੀ ਕਿ ਨਹੀਂ? ਉਹੀ ਚੀਜ਼ ਹੈ, ਸਾਰਾ ਕਮਾਲ ਅੱਗ ਦਾ ਹੈਗਾ। ਤੇ ਦੇਖੋ ਸਰੀਰ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਵੀ ਕਈ ਦਿਨ ਹੋ ਗਏ ਮਲੇਰਕੋਟਲੇ ਨਾ ਲੀਵਰ ਦਾ ਕੈਂਪ ਲੱਗਿਆ ਸੀਗਾ ਟੈਸਟ ਦਾ, ਉਥੇ ਵੀ 35 ਤੋਂ ਲੈ ਕੇ 45 ਸਾਲ ਦੇ ਵੀਰ ਜਿਹੜੇ ਸੀਗੇ ਨਾ, ਲਾ ਲਓ ਤੁਸੀਂ ਵੀ ਹਰ ਇੱਕ ਦਾ ਲੀਵਰ ਡੈਮੇਜ ਹੋਇਆ ਪਿਆ। ਤਾਂ ਪਲੀਜ਼ ਵੀਰੋ ਆਪਣੀ ਸਿਹਤ ਦਾ ਧਿਆਨ ਰੱਖੋ। ਵੈਸੇ ਹੀ ਬਹੁਤ ਸਿਆਪੇ ਪਏ ਪਏ ਨੇ ਜਾਨ ਨੂੰ ਹਨਾ, ਘਰ ਘਰ ਦੇ ਵਿੱਚ ਕਲੇਸ਼ ਹੋਇਆ ਪਿਆ, ਅੱਜ ਕੱਲ ਕੋਈ ਬੱਚਿਆਂ ਤੋਂ ਦੁਖੀ ਹੈ, ਕੋਈ ਪਤਨੀ ਤੋਂ ਦੁਖੀ ਹੈ, ਕੋਈ ਪਤੀ ਤੋਂ ਦੁਖੀ ਹੈ। ਆਪਣੀ ਜ਼ਿੰਦਗੀ ਨੂੰ, ਆਪਣੀ ਲਾਈਫ ਨੂੰ ਖੁਦ ਪਿਆਰ ਕਰੋ। ਤੇ ਇਹ ਜਿਹੜੀ ਮੈਂ ਤੁਹਾਨੂੰ ਦਵਾਈ ਦੱਸੀ ਹੈਗੀ ਨਾ, ਇਹਦਾ ਨਾ ਤਾਂ ਕੋਈ ਸਾਈਡ ਇਫੈਕਟ ਹੈ, ਪਰ ਤੁਹਾਨੂੰ ਇਹਦਾ ਫਾਇਦਾ ਇੰਨਾ ਮਿਲਣਾ ਹੈ ਕਿ ਤੁਸੀਂ ਖੁਦ ਹੈਰਾਨ ਹੋ ਜਾਓਗੇ। ਤਾਂ ਇਸ ਚੀਜ਼ ਨੂੰ ਜ਼ਰੂਰ ਬਣਾਉਣਾ। ਫਿਰ ਵੀ ਕਿਸੇ ਚੀਜ਼ ਦੀ ਗੱਲ ਦੀ ਸਮਝ ਨਾ ਆਈ ਹੋਵੇ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਤੇ ਕੋਸ਼ਿਸ਼ ਕਰਨੀ, ਤੇ ਪਹਿਲਾਂ ਮੈਂ ਤੁਹਾਨੂੰ ਕਹਿਣੀ ਨੇ ਵੀ ਜਦੋਂ ਕੋਈ ਵੀ ਚੀਜ਼ ਸ਼ੁਰੂ ਕਰਨੀ ਹੈ ਤਾਂ ਤੁਸੀਂ ਪਹਿਲਾਂ ਅਰਦਾਸ ਕਰਨੀ ਤੇ ਜਪਜੀ ਸਾਹਿਬ ਜੀ ਦਾ ਪਾਠ ਕਰਨਾ ਤੇ ਵਾਹਿਗੁਰੂ ਜੀ ਨੂੰ ਰੋਜ਼ ਅਰਦਾਸ ਕਰਨੀ ਕਿ ਵਾਹਿਗੁਰੂ ਜੀ, ਵੈਦਾਂ ਸੰਦਾਂ ਸੰਗ ਇਕੱਠਾ ਹੋਆ, ਔਖਦ ਆਵੈ ਰਾਸ ਵਿੱਚ ਆਪ ਖਲੋਆ। ਪਿਤਾ ਜੀ ਕਿਰਪਾ ਕਰੋ, ਤੁਸੀਂ ਹੀ ਇਸ ਦਲਦਲ ਦੇ ਵਿੱਚੋਂ ਕੱਢ ਸਕਦੇ ਹੋ। ਤਾਂ ਦੇਖਿਓ ਤੁਹਾਨੂੰ ਵਾਹਿਗੁਰੂ ਜੀ ਕਿਵੇਂ ਪਾਰ ਲੰਘਾਉਂਦੇ ਨੇ। ਤੇ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।